ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੇਡੀ ਵਾਂਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਹਾਏ ਹਾਏ ਹਾਏ।
ਮੁਰਦਾਬਾਦ। ਲੋਕਾਂ ਨੂੰ ਮਾਰਨ ਵਾਲੀਆਂ ਨੀਤੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜੇਡੀ ਬਾਂਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇਡੀ ਬਾਂਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਰੀਕਾ ਦੀਆਂ ਨੀਤੀਆਂ ਅਪਣਾਉਣ ਵਾਲਾ ਮੋਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਕਾਨੂੰਨ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਅਮਰੀਕਾ ਦੀਆਂ ਨੀਤੀਆਂ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਹਾਏ ਹਾਏ।
ਹਾਏ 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 ਹਾਏ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਕੇ। ਧੌਣ ਤੇ ਗੋਡਾ ਰੱਖ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ੋਨ ਤੇਜਸ ਸੁਤੰਤਰ ਤੇ ਹੋਰ ਦੋ ਜ਼ੋਨ ਸਾਡੇ ਨਾਲ, ਜਿਹੜੇ ਕਿ ਅੱਜ ਅਸੀਂ ਦਰਾਂਗਲੇ ਦੇ ਵਿੱਚ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਦਾ ਪੁਤਲਾ ਫੂਕਿਆ ਆ ਰੋਸ ਵਿੱਚ। ਰੋਸ ਇਹ ਕੀਤਾ ਜਾ ਰਿਹਾ ਕਿ ਜਿਹੜਾ ਮੋਦੀ ਆ ਸਾਡਾ, ਉਹ ਰਾਸ਼ਟਰਪਤੀ ਦੇ ਨਾਲ ਰਲ ਕੇ, ਅਮਰੀਕਾ ਦੇ ਰਾਸ਼ਟਰਪਤੀ ਨਾਲ ਰਲ ਕੇ ਆਪਸ ਵਿੱਚ ਜੋ ਵਪਾਰ ਕੇਂਦਰ ਬਣਾ ਰਿਹਾ, ਉਹ ਅਸੀਂ ਨਹੀਂ ਬਣਨ ਦਿਆਂਗੇ। ਭਾਵੇਂ ਆਪਣੇ ਦੁੱਧ ਤੇ ਹੋਵੇ, ਭਾਵੇਂ ਅਨਾਜ ਤੇ ਹੋਵੇ, ਡੇਅਰੀ ਫਾਰਮ ਤੇ ਹੋਵੇ, ਜਿਹਦੇ ਤੇ ਮਰਜ਼ੀ ਹੋਵੇ, ਲੇਕਿਨ ਅਸੀਂ ਇਹ ਵਪਾਰ ਨਹੀਂ ਹੋਣ ਦਿਆਂਗੇ। ਇਹ ਮਾਰੂ ਨੀਤੀਆਂ ਜਿਹੜੀਆਂ ਅਸੀਂ ਨਹੀਂ ਚੱਲਣ ਦਿਆਂਗੇ। ਇਹ ਸਰਕਾਰ ਸਾਡੇ ਵਿਰੁੱਧ ਇਹੋ ਜਿਹੇ ਕੰਮ ਨਾ ਕਰੇ, ਅਸੀਂ ਇਹੋ ਜਿਹੇ ਕੰਮ ਨਹੀਂ ਕਰਨ ਦੇਣੇ, ਇਹ ਮਾਰੂ ਨੀਤੀਆਂ ਲਾਗੂ ਨਹੀਂ ਹੋਣ ਦੇਣੀਆਂ। ਸੋ ਸਾਡੀ ਇਹੋ ਬੇਨਤੀ ਆ ਕਿ ਸਾਰੇ ਲੋਕ ਸਾਡੇ ਨਾਲ ਰਲ ਕੇ ਇਹਦੇ ਵਿੱਚ ਵਿਰੋਧ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੱਜ ਕਸਬਾ ਦਰਾਂਗਲਾ ਵਿਖੇ ਜੇਡੀ ਵਾਂਸ ਤੇ ਮੋਦੀ ਸਰਕਾਰ ਦਾ, ਮੋਦੀ ਦਾ ਜਿਹੜਾ ਉਹ ਪੁਤਲਾ ਫੂਕਿਆ ਗਿਆ ਹੈ, ਕਿਉਂਕਿ ਇਹ ਜਿਹੜਾ ਹੈ ਨਾ, ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ, ਉਹ ਆਪਣੇ ਵਪਾਰ ਦਾ ਇੱਧਰ ਸਮਝੌਤਾ ਕਰਨ ਆਇਆ ਹੈ। ਤੇ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਸਮਝੌਤਾ ਕਰਨ ਤੋਂ ਪਹਿਲਾਂ ਸੋਚ ਲਵੋ, ਕਿਉਂਕਿ ਅਸੀਂ ਇਹ ਸਮਝੌਤਾ ਹੋਣ ਨਹੀਂ ਦੇਣਾ, ਕਿਉਂਕਿ ਇਹ ਮਜ਼ਦੂਰ ਤੇ ਕਿਸਾਨ ਮਾਰੂ ਨੀਤੀਆਂ ਨੇ, ਇਹ ਅਸੀਂ ਕਦੀ ਲਾਗੂ ਨਹੀਂ ਹੋਣ ਦੇਣੀਆਂ। ਉਹ ਭਾਵੇਂ ਦੁੱਧ ਦਾ ਉਤਪਾਦ ਹੋਵੇ, ਭਾਵੇਂ ਅਨਾਜ ਹੋਵੇ ਜਾਂ ਮੁਰਗੀ ਪਾਲਣ ਹੋਵੇ, ਕੁਛ ਵੀ ਹੋਵੇ, ਅਸੀਂ ਇਹੋ ਜਿਹਾ ਕੋਈ ਵੀ ਜਿਹੜਾ ਸਮਝੌਤਾ ਹੋਣ ਨਹੀਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਸੂਬੇ ਦਾ ਅਤੇ KMM ਦਾ ਜਿਹੜਾ ਫੈਸਲਾ ਵਾ ਕੀਤਾ ਗਿਆ ਕਿ ਜਿਹੜਾ JD ਬਾਂਸ ਸਾਡੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਤੇ ਜਿਹੜੀਆਂ ਨੀਤੀਆਂ ਲਾਗੂ ਕਰਨ ਡਿਆ ਚੋਰੀ ਛੁਪੇ, ਕਿਸਾਨ ਮਜ਼ਦੂਰ ਅਤੇ ਆਮ ਲੋਕਾਂ ਦੀ ਵਿਰੋਧੀ ਨੀਤੀਆਂ ਜਿਹੜੀਆਂ ਨੇ ਉਹ ਅਪਣਾ ਰਿਹਾ ਵਾ। ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਵੱਡਾ ਇੱਕ ਧੋਖਾ ਹੋਊਗਾ ਤੇ ਨੁਕਸਾਨ ਹੋਊਗਾ। ਸੋ ਕਿਸਾਨਾਂ ਮਜ਼ਦੂਰਾਂ ਦੇ ਨਾਲ ਜਿਹੜਾ ਇਹ ਸਮਝੌਤਾ ਕਰਕੇ, ਆਪਣਾ ਵਿਰੋਧੀ ਧਿਰਾਂ ਦੇ ਨਾਲ ਸਮਝੌਤਾ ਕਰਕੇ ਤੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਲਾਗੂ ਕਰਨ ਡਿਆ, ਅੱਤ ਨਿੰਦਣਯੋਗ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਗੱਲ ਦੀ ਵਿਰੋਧਤਾ ਕਰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਕਰਨੈਲ ਸਿੰਘ ਜੂਨ ਤੇਜਾ ਸੁਤੰਤਰ ਦੇ ਸਕੱਤਰ ਬੋਲ ਰਿਹਾ ਜੀ। ਜੋ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ ਕੇਂਦਰ ਸਰਕਾਰ ਦੇ ਵਿਰੁੱਧ, ਜੋ JD ਬੈਂਸ ਅਮਰੀਕਾ ਦਾ ਉਪ ਰਾਸ਼ਟਰਪਤੀ ਇੱਥੇ ਪਹੁੰਚਾ ਆ ਤੇ ਹਿੰਦੁਸਤਾਨ ਸਰਕਾਰ ਨਾਲ ਸਮਝੌਤਾ ਕਰਨਾ ਚਾਹੁੰਦਾ, ਕੇਂਦਰੀ ਵਪਾਰ ਵਾਸਤੇ ਅੱਡਾ ਬਣਾਉਣਾ ਚਾਹੁੰਦਾ ਆ। ਕਿਸਾਨ ਤੇ ਪਹਿਲਾਂ ਹੀ ਇੱਥੇ ਬੜਾ ਤੰਗ ਆ, ਇਹ ਹਰਗਿਜ਼ ਨਹੀਂ ਹੋਣ ਦਿੱਤਾ ਜਾਵੇਗਾ। ਇਹਦਾ ਵਿਰੋਧ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਭਰਾਤੀ ਜਥੇਬੰਦੀਆਂ ਕਰਦੀਆਂ ਨੇ। ਇਹ ਹਰਗਿਜ਼ ਨਹੀਂ ਹੋਣ ਦਿੱਤਾ ਜਾਏਗਾ। ਇਹਦਾ ਅਸੀਂ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਕਾਰ ਅਮਰੀਕਾ ਦੇ ਨਾਲ ਰਲ ਕੇ, ਮੋਦੀ ਸਰਕਾਰ ਕਿਸਾਨਾਂ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ ਤੁਲਿਆ ਹੋਇਆ ਤੇ ਜਿਹੜੀਆਂ ਪੰਜਾਬ ਦੇ ਵਿੱਚ ਫਸਲਾਂ ਚਾਲੂ ਲਾਗੂ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਵਾਸਤੇ ਅਮਰੀਕਾ ਨਾਲ ਰਲ ਕੇ, ਉਹ ਜੋ ਉਪ ਰਾਸ਼ਟਰਪਤੀ ਦੇ ਨਾਲ ਰਲ ਕੇ ਜਿਹੜਾ ਇੱਥੇ ਪੰਜਾਬ 'ਚ ਆਇਆ, ਉਹਨੇ ਆਣ ਕੇ ਜਿਹੜੀਆਂ ਗੱਲਾਂ ਕੀਤੀਆਂ, ਉਹਦੇ ਨਾਲ ਸਮਝੌਤਾ ਕਰਨ ਵਾਸਤੇ ਤਿਆਰ ਆ। ਪਰ ਅਸੀਂ ਇਸ ਗੱਲ ਦਾ ਬਹੁਤ ਜ਼ੋਰ ਵਿਰੋਧ ਕਰਦੇ ਆ ਕਿ ਕਦੇ ਵੀ ਬਾਹਰ ਦੀਆਂ ਬਾਦਸ਼ਾਹੀਆਂ ਨਾਲ ਇਹ ਸਮਝੌਤਾ ਨਹੀਂ ਹੋਣ ਦਿਆਂਗੇ। ਜਿਹੜੇ ਪੰਜਾਬ ਦੇ ਲੋਕਾਂ ਦੇ ਮਾਰੂ ਕਾਨੂੰਨ ਨੇ, ਇਹਨਾਂ ਨੂੰ ਵਾਪਸ ਕਰੋ। ਅਸੀਂ ਇਹਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਰਜ਼ੋਰ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ